ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਭਲੂਰ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸੂਸਕ ਤੇ ਦੋਦਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸੂਸਕ ਦੀ ਟੀਮ, ਜਿਸ ਨੇ ਸਾਢੇ ਬਾਰਾਂ ਅੰਕ ਹਾਸਲ ਕੀਤੇ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਦੋਦਾ ਦੀ ਟੀਮ, ਜਿਸ ਨੇ ਗਿਆਰਾਂ ਅੰਕ ਹਾਸਲ ਕੀਤੇ ਤੇ ਇਕੱਤੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰੀਟਾ ਸੂਸਕ ਤੇ ਬੈਸਟ ਸਟਾਪਰ ਬਣਿਆ ਕਾਲਾ ਦੋਦਾ। ਬੈਸਟ ਰੇਡਰ ਤੇ ਸਟਾਪਰ ਨੂੰ ਇਕੱਤੀ ਇਕੱਤੀ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਦੋਦਾ ਦੀ ਟੀਮ ਵਿੱਚ ਸੰਦੀਪ ਦੋਦਾ, ਰੁਪਿੰਦਰ ਦੋਦਾ, ਅਮਨਦੀਪ ਘੋੜਾ, ਕਾਲਾ ਦੋਦਾ ਤੇ ਲਵਲੀ ਖੇਡੇ। ਤੇ ਦੂਜੇ ਪਾਸੇ ਸੂਸਕ ਦੀ ਟੀਮ ਵਿੱਚ ਰੀਟਾ ਸੂਸਕ, ਫੂਲਾ ਸੂਸਕ, ਸੁੱਖਾ ਸੇਵਕ ਤੇ ਸੁੱਖਾ ਖੇਡੇ। ਤੇ ਅਗਲਾ ਕਬੱਡੀ ਕੱਪ ਮਜਾਰਾ ਰਾਜਾ ਸਾਹਿਬ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਬੇ ਆਫ ਪਲੈਂਟੀ ਪੂਨੀਆ ਨਿਊਜ਼ੀਲੈਂਡ ਤੇ sharp transport U S A ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਬੇ ਆਫ ਪਲੈਂਟੀ ਪੂਨੀਆ ਨਿਊਜ਼ੀਲੈਂਡ the team, ਜਿਸ ਨੇ ਬੱਤੀ ਅੰਕ ਹਾਸਲ ਕੀਤੇ ਤੇ ਇਕਹੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ sharp transport U S A the team, ਜਿਸ ਨੇ ਬਾਈ ਅੰਕ ਹਾਸਲ ਕੀਤੇ ਤੇ ਇਕਾਹਠ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਤੀਜੇ ਨੰਬਰ ਤੇ ਰਹੀ ਡਬਲਯੂ ਪੀ ਐਸ ਰੁੜਕਾ ਦੀ ਟੀਮ, ਜਿਸ ਨੂੰ ਇਕੱਤੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਚੌਥੇ ਨੰਬਰ ਤੇ ਰਹੀ ਸੰਘ ਢੇਸੀਆਂ ਦੀ ਟੀਮ, ਜਿਸ ਨੂੰ ਇੱਕੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਫਾਈਨਲ ਮੈਚ ਵਿੱਚ ਬੈਸਟ ਰੇਡਰ ਬਣਿਆ ਸੁੱਖਾ ਮਾਲਾ, ਜਿਸ ਨੇ ਚੌਦਾਂ ਰੇਡਾਂ ਪਾ ਕੇ ਬਾਰਾਂ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਵਾਹਿਗੁਰੂ ਸੀਚੇਵਾਲ, ਜਿਸ ਨੇ ਅੱਠ ਟੱਚ ਲੈ ਕੇ ਚਾਰ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਇੱਕੀ ਇੱਕੀ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਬੇ ਆਫ ਪਲੈਂਟੀ ਪੂਨੀਆ ਨਿਊਜ਼ੀਲੈਂਡ the team ਵਿੱਚ ਸੁੱਖਾ ਮਾਲਾ, ਬੰਟੀ ਟਿੱਬਾ, ਰਮਨ ਮੱਲੀਆਂ, ਵਾਹਿਗੁਰੂ ਸੀਚੇਵਾਲ, ਤੀਰਥ ਜੌਲ, ਗੁਲਜ਼ਾਰੀ, ਉੱਡਣਾ ਕਾਲਾ ਸੰਘਿਆ ਖੇਡੇ। ਤੇ ਦੂਜੇ ਪਾਸੇ ਪੂਨੀਆ ਯੂ ਐਸ ਏ the team ਵਿੱਚ ਸੁੱਖਾ ਬਾਜਵਾ, ਸੋਨੂ ਚੀਮਾ, ਕਮਲ ਮਾਧੋਪੁਰ, ਟੀਂਡਾ ਭੰਡਾਲ ਦੋਨਾ, ਮਿੱਠੂ ਚੱਕ ਦੇਸਰਾਜ, ਗਗਨੀ ਤੇ ਕਾਂਤਾ ਖੇਡੇ।
ਤੇ ਅਗਲਾ ਕਬੱਡੀ ਕੱਪ ਮਾਣਾ ਸਿੰਘ ਵਾਲਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਭਾਂਗਰ ਤੇ ਸ਼ਕੂਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਭਾਂਗਰ, ਜਿਸ ਨੇ ਸੋਲਾਂ ਅੰਕ ਹਾਸਲ ਕੀਤੇ ਤੇ ਚੁਤਾਲੀ ਹਜ਼ਾਰ ਚਾਰ ਸੌ ਚੁਤਾਲੀ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਸ਼ਕੂਰ ਦੀ ਟੀਮ, ਜਿਸ ਨੇ ਸਾਢੇ ਦਸ ਅੰਕ ਹਾਸਲ ਕੀਤੇ ਤੇ ਤੇਤੀ ਹਜ਼ਾਰ ਤਿੰਨ ਸੌ ਤੇਤੀ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਨਿਸ਼ਾਨ ਥਾਂਦੇਵਾਲ, ਜਿਸ ਨੇ ਸੱਤ ਰੇਡਾਂ ਪਾ ਕੇ ਸੱਤ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਰਵੀ ਸਾਹੋਕੇ, ਜਿਸ ਨੇ ਦਸ ਟੱਚ ਲੈ ਕੇ ਚਾਰ ਜੱਫੇ ਲਾਏ। ਬੈਸਟ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਦੇ ਕੇ ਸਨਮਾਨ ਕੀਤਾ ਗਿਆ। ਤੇ ਭਾਂਗਰ ਦੀ ਟੀਮ ਵਿੱਚ ਰਵੀ ਸਾਹੋਕੇ, ਸੁੱਖਾ ਜਿਉਣ ਵਾਲਾ, ਨਿਸ਼ਾਨ ਥਾਂਦੇਵਾਲ ਤੇ ਹੈਪੀ ਖੇਡੇ। ਤੇ ਦੂਜੇ ਪਾਸੇ ਸ਼ਕੂਰ ਦੀ ਟੀਮ ਵਿੱਚ ਗੇਜੀ ਕਪੂਰੇ, ਕਾਂਤਾ ਭਾਈ ਰੂਪਾ, ਕੁਲਦੀਪ ਕੌਣੀ, ਗੋਲੂ ਤੇ ਸਿੰਦਾ ਖੇਡੇ। ਤੇ ਅਗਲੇ ਕਬੱਡੀ ਕੱਪ ਬੱਲੋ ਮਾਜਰਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ royal king U S A ਤੇ ਮਾਝਾ ਕਬੱਡੀ ਕਲੱਬ ਭਗਵਾਨਪੁਰ ਦੀ ਟੀਮ, ਜਿਨ੍ਹਾਂ ਵਿੱਚੋਂ ਫਸਟ ਰਹੀ royal king U S A ਦੀ ਟੀਮ, ਜਿਸ ਨੇ ਸਾਢੇ ਇਕੱਤੀ ਅੰਕ ਹਾਸਲ ਕੀਤੇ ਤੇ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਮਾਝਾ ਕਬੱਡੀ ਕਲੱਬ ਭਗਵਾਨਪੁਰ ਦੀ ਟੀਮ, ਜਿਸ ਨੇ ਪੱਚੀ ਅੰਕ ਹਾਸਲ ਕੀਤੇ ਤੇ ਪਚੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਦਲਵੀਰ ਮਨਾਣਾ, ਜਿਸ ਨੇ ਦਸ ਰੇਡਾਂ ਪਾ ਕੇ ਦਸ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਫਰਿਆਦ ਅਲੀ, ਜਿਸ ਨੇ ਨੌਂ ਟੱਚ ਲੈ ਕੇ ਪੰਜ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਕਲਾਸਿਕ ਬੁਲਟ ਦੇ ਕੇ ਸਨਮਾਨ ਕੀਤਾ ਗਿਆ। ਤੇ ਮਾਝਾ ਕਬੱਡੀ ਕਲੱਬ ਭਗਵਾਨਪੁਰ ਦੀ ਟੀਮ ਵਿੱਚ ਅੰਮ੍ਰਿਤ ਔਲਖ, ਲੱਖਾ ਚੀਮਾ, ਜੋਤ ਰਾਮਗੜ੍ਹ ਸਰਦਾਰਾਂ, ਸ਼ਿੰਗਾਰਾ ਹੋਲ, ਮਨੀ ਧਨੌਰੀ, ਬਿੱਲਾ ਜੌਲ, ਗੱਜਣ ਡੇਰਾ ਬਾਬਾ ਨਾਨਕ, ਕਾਲਾ ਧੂਰਕੋਟ, ਭੂਰੀ ਛੰਨਾ, ਦੀਪਕ ਗੁਰਦੀਪ ਜੀਰਕਪੁਰ ਤੇ ਜੱਸਾ ਭਾਨਾ ਖੇਡੇ। ਤੇ ਦੂਜੇ ਪਾਸੇ royal king U S A the team ਵਿੱਚ ਫਰਿਆਦ ਅਲੀ, ਤਾਰੀ ਖੀਰਾਂ ਵਾਲੀ, ਸਨੀ ਆਦਮਵਾਲ, ਜੀਤਾ ਤਲਵੰਡੀ ਚੌਧਰੀਆਂ, ਸਪਿੰਦਰ ਮਨਾਣਾ, ਸ਼ਦੀਕ ਸ਼ਕਰਪੁਰ, ਨਾਟ ਝੋਟ ਛਪਾਰ, ਪੰਡਤ ਰੋੜੀਆਂ, ਦਲਵੀਰ ਮਨਾਣਾ ਤੇ ਮੁੰਨਾ ਖੋਜੇਵਾਲ ਖੇਡੇ। ਤੇ ਦੋਸਤੋ, ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਦੇ ਬਾਰੇ, ਤਾਂ ਤੁਸੀਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ। ਤਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਧੰਨਵਾਦ।